ਅੱਗ ਭਾਈ ਲਾਈ ਸਾਡੇ ਕੋਲ ਇੱਕ ਸਵਾ ਕਿੱਲਾ ਜ਼ਮੀਨ ਦਾ, ਇੱਕ ਏਕੜ ਗਏ ਕੀ ਤੇ ਮੇਰੇ ਕੋਲ ਟਰੈਕਟਰ ਦਾ ਮੇਰੇ ਕੋਲ ਆਸ਼ਾ।
ਦੇ ਖਿਲਾਫ ਕਾਰਵਾਈ ਵੀ ਹੋਗੀ ਤੇ ਇਹਨਾਂ ਦੇ ਕੋਰਟ ਵਿੱਚ ਵੀ ਪੇਸ਼ ਹੋਣਾ ਪਵੇਗਾ, ਭਾਵੇਂ ਉਹ ਅ, ਸਾਨੂੰ ਕੁਝ ਵੀ ਇਹਦੇ ਵਾਸਤੇ ਕਰਨਾ ਪਵੇ।
ਸ-
ਕਿੱਤਾ ਤੁਹਾਡਾ ਵਾ, ਤਾਲਮੇਲ ਤਾਂ ਕਰਨਾ ਚਾਹੀਦਾ। ਡੀ ਸਾਹਿਬ ਨੇ ਕਿਹਾ ਤੁਸੀਂ ਕਿਸੇ ਨਾਲ ਤਾਲਮੇਲ ਹੀ ਨਹੀਂ ਕੀਤਾ।
ਤਾਰ ਮੈਂ ਕਿਹਨੇ ਕਿ ਦੱਸ?
ਨਹੀਂ ਤੇ ਜਿਹੜੇ ਅਫਸਰ ਲਾਏ।
ਮੈਂ ਹੁਣ ਮੈਨੂੰ ਜਾਣਦਾ ਨਹੀਂ ਮੈਂ।
ਤੇ ਨਾਲ ਹੀ ਮੈਂ ਉਹਨਾਂ ਨੂੰ ਵੀ ਕਹਿ ਦਿੱਤਾ ਕਿ ਜਿਹੜਾ এনवायरमेंਟਲ ਕੰਪਨਸੇਸ਼ਨ ਹੈ, ਉਹ ਵੀ ਉਹਦੇ ਵਿੱਚ ਇੰਪੋਜ਼ ਕਰਾਂਗੇ, ਜਮਾਬੰਦੀ ਵਿੱਚ ਵੀ ਲਾਲ ਐਂਟਰੀ ਹੋਏਗੀ।
ਫਿਰ ਆਪਾਂ ਮਰੀਜ਼ਾਂ ਨੂੰ ਲੈ ਕੇ ਜਾਵਾਂਗੇ ਹਸਪਤਾਲਾਂ ਨੂੰ ਵੀ ਤਾਂ ਪੈਸੇ ਦੇਣੇ ਪੈਣਗੇ।
ਹਾਂ, ਮੈਂ ਮਰੀਜ਼ ਤਾਂ ਸਿਆ ਆਪ ਨੂੰ ਕੋਈ ਕੋਈ ਉਹਨੇ।
ਥੋੜਾ ਜਿਹਾ ਵਹਿਮ ਹੁੰਦਾ ਹੈ ਕਿ ਜੇ ਆਪਾਂ ਤਾਂ ਕਾਨੂੰਨ ਤੋਂ ਪਰੇ ਨੇ ਤੇ ਆਪਾਂ ਕਾਨੂੰਨ ਤੋਂ ਉੱਠ ਕੇ ਵੀ ਆਪਾਂ ਅ, ਜਿਹੜਾ ਹੈਗਾ ਆਗ ਵੀ ਲਾ ਸਕਦੇ ਹਾਂ ਤਾਂ ਬਚ ਵੀ ਸਕਦੇ ਹਾਂ।
ਹੁਣ ਕੀ ਬੀਜੇ?
ਹਜੇ ਕਰਕੇ ਬੀਜਣੇ ਹੈ, ਅੱਗ ਤਾਂ ਹੁਣ ਲਾਈ ਮੈਂ ਤਾਂ ਪੰਜ ਵਜੇ ਸਾਰੇ।
ਨਾਲ ਦੇ ਨਾਲ ਬਰਾਬਰ ਹੀ ਐਫ I Rs lodge ਕਰ ਰਹੇ, ਜਿਨ੍ਹਾਂ ਦੀ এনवायरमेंटਲ ਕੰਪਨਸੇਸ਼ਨ ਔਰ ਰੈਡ ਐਂਟਰੀ ਸਿਵਲ ਪ੍ਰਸ਼ਾਸਨ ਵੱਲੋਂ ਹੋ ਰਹੀ ਹੈ।
ਕਿਹੜਾ ਪਿੰਡ ਹੈਗਾ?
ਮਹਾਰਾਜ।
ਅੱਗ ਲਾਈ ਹੈ ਤੁਸੀਂ ਪਰਾਲੀ ਨੂੰ?
ਅੱਗੇ ਭਾਈ ਲਾਈ ਸਾਡੇ ਕੋਲ ਇੱਕ ਸਵਾ ਕਿੱਲਾ ਜ਼ਮੀਨ ਦਾ, ਇੱਕ ਏਕੜ ਗਏ ਕੀ ਤੇ ਮੇਰੇ ਕੋਲ ਟਰੈਕਟਰ ਦਾ ਮੇਰੇ ਕੋਲ ਆਸ਼ਾ। ਹੁਣ ਕਿ ਹੁਣ ਜੀ ਬਾਬਾ ਕੇ ਸਾਨੂੰ ਗਵਰਨਮੈਂਟ ਟਰੈਕਟਰ ਦੇਵੇ, ਉਹ ਸਭ ਕੁਝ ਦੇਵੇ, ਅਸੀਂ ਉਹ ਸਭ ਕਰ ਲਾਂਗੇ। ਕਰੀਏ ਕੀ ਜ- ਜ- ਜਾਂ ਭਾਈ ਤੇ ਗਵਰਨਮੈਂਟ ਲੈ ਚ- ਚ- ਚੱਕ ਕੇ ਲੈ ਪਰਾਲੀ, ਅਸੀਂ ਤਾਂ ਕੋਲ ਦੇ ਪੰਜ ਸੌ ਰੁਪਏ ਲੈ ਚੱਕ ਕੇ।
ਹੁਣ ਪਰਚਾ ਦਰਜ ਹੋ ਜਾਊਗਾ ਹੁਣ।
ਹੋ ਹੋਈ ਹੋ ਜਾਣਾ, ਵੇਖੀ ਜਾਓ, ਕਿ ਲੋਕ ਨਹੀਂ ਹੁੰਦੇ ਆਪਣੇ ਕੋਲ ਲੈ।
ਨਹੀਂ, ਹੁਣ ਤੁਹਾਡੇ ਕੋਲੇ ਜੇ ਕੋਈ ਸੰਦ ਛੋਟੇ ਨੇ ਤਾਂ ਇਹ ਜ਼ਿੰਮੇਵਾਰੀ ਕਿਹਦੀ ਹੈ?
ਹਜੂ।
ਕਿਸੇ ਤੋਂ ਮੰਗ ਤੰਗ ਕੇ ਵੀ ਆਪਾਂ
ਹਮਾ ਮਾ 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 ਕੇ ਦਵਾ ਬਣ ਕੇ ਕੀ ਕਿਹਦੇ ਤੇ
ਨਹੀਂ, ਅਸੀਂ ਕ- ਕਈ ਕਿਸਾਨਾਂ ਨਾਲ ਗੱਲ ਕੀਤੀ, ਉਹਨਾਂ ਕੋਲ ਟਰੈਕਟਰ ਛੋਟੇ ਨੇ, ਉਹ ਤਾਂ ਕਈ ਸਾਲ ਹੋ ਗਏ ਅੱਗ ਹੀ ਨਹੀਂ ਲਾਈ।
ਉਹ ਵੀ ਤਾਂ ਮੰਗ
ਅਸੀਂ ਇੰਟਰਵਿਊ
ਬਾਈ ਕਿਤੇ ਦੱਸ ਕੋਲੇ ਚਾਸ ਅੱਗ ਲੱਗੀ ਵੇ ਕੋਈ ਬਣਦਾ ਕਿਹੜੇ ਅੱਗ ਲੱਗੀ?
ਨਹੀਂ, ਹੁਣ ਅਸੀਂ ਇੱਥੇ ਅਸੀਂ ਖੇਤਾਂ 'ਚ ਥੋੜੀ ਕਿਸੇ ਨੂੰ ਕਹਿ ਕੇ ਆਵਾਂਗੇ ਕਿ ਆ ਜਾਓ, ਆ ਕੇ ਦੱਸੋ।
ਨਹੀਂ, ਕਿੱਤਾ ਤੁਹਾਡਾ ਵਾ, ਤਾਲਮੇਲ ਤਾਂ ਕਰਨਾ ਚਾਹੀਦਾ।
ਬਾਈ ਸ- ਸ- ਸ-
ਡੀ ਸਾਹਿਬ ਨੇ ਕਿਹਾ ਤੁਸੀਂ ਕਿਸੇ ਨਾਲ ਤਾਲਮੇਲ ਹੀ ਨਹੀਂ ਕੀਤਾ।
ਤਾਰ ਮੈਂ ਕਿਹਨੇ ਕਿ ਦੱਸ?
ਨਹੀਂ ਤੇ ਜਿਹੜੇ ਅਫਸਰ ਲਾਏ।
ਮੈਂ ਹੁਣ ਮੈਨੂੰ ਜਾਣਦਾ ਨਹੀਂ ਮੈਂ ਇਸ ਗਏ ਸੀ ਸਟੇਡੀ ਅਸੀਂ ਗਏ ਸੀ, ਸ- ਸ- ਸਾਡੀ ਸਟੇਜ ਕਾਪੀ ਹੈ, ਅਸੀਂ ਉੱਥੇ ਗਏ ਸੀ, ਸਾਨੂੰ ਕਹਿੰਦੇ ਸੰਦ ਨਹੀਂ ਮਿਲਦੇ।
ਖੇਤੀ ਕਰਦੇ ਹੋ ਤੁਸੀਂ, ਜਾਣੋਗੇ ਕੌਣ?
ਨਹੀਂ, ਤੁਹਾਡੇ ਕੋਲੇ ਅਫਸਰ ਖੁਦ ਚੱਲ ਕੇ ਆਏ ਨੇ ਖੇਤ ਦੇ ਵਿੱਚ, ਤੁਹਾਨੂੰ ਸਮਝਾਉਣ ਹੀ ਆਏ ਨੇ ਵੀ ਭਾਈ ਅੱਗ ਨਾ ਲਾਓ, ਤੁਸੀਂ ਕਿਹਾ ਇਸ ਤਾਂ ਲਾਵਾਂਗੇ।
ਬਾਈ
ਜਿਹੜੇ ਤੇ ਧੂਏ ਨਾਲ ਬਿਮਾਰੀਆਂ ਫੈਲਦੀਆਂ, ਕੌਣ
ਕਿਸੇ ਨੇ ਅੱਗ ਲਾਈ ਬਾਈ? ਹੁਣ ਕਿ- ਕਿ- ਉਹ- ਉਹਦੇ ਕਰਕੇ ਕੀ ਦੱਸ, ਉਹ- ਉਹਦਾ ਕੋਈ ਦੱਸ ਹੱਲ ਕਰ ਕੀ ਦੱਸ।
ਨਹੀਂ, ਉਹ ਤਾਂ ਤੁਹਾਡੀ ਜ਼ਮੀਨ ਆ, ਹੱਲ ਤਾਂ ਤੁਹਾਨੂੰ ਹੀ ਕਰਨਾ ਪਊਗਾ।
ਫਿਰ ਹਾਂ- ਹਾਂ- ਪ- ਪ- ਪਹਿਲਾਂ ਸਾਨੂੰ ਡੀਪ ਨਹੀਂ ਮਿਲੀ, ਮੁੜ ਕੇ ਸਾਨੂੰ ਕਿਹੜੇ ਤੇ ਤਕੜੇ ਜਿਹੇ ਡੀਪ ਮਿਲ ਗਈ।
ਬੰਦਾ ਕੌਣ ਆ ਕੇ ਕਰਕੇ ਜਾਊ? ਨਹੀਂ, ਜਿਹੜੇ ਲੋਕ ਬੀਜ ਰਹੇ ਨੇ, ਜਿਹੜੇ ਸਿੱਧੇ ਬੀਜ ਰਹੇ ਨੇ, ਤਾਂ ਉਹ ਕਿਉਂ ਬੀਜ ਰਹੇ ਨੇ?
ਹਾਂ।
ਉਹਨਾਂ ਨੂੰ ਕਿਹਨਾਂ ਨੇ- ਕਿਹੜੀ ਸਰਕਾਰ ਨੇ?
ਬਾਈ ਸ- ਬਾਈ ਬਾਈ ਅੱਗ ਸ- ਸਭ ਨੇ ਅੱਗ ਲਾਈ, ਕੋਈ ਨਹੀਂ ਅੱਗ ਬਣਾ ਮੈਨੂੰ ਕੋਈ ਕੋਈ ਬਾਣ ਦਿਖਾ ਦੇ ਕਿਹਨੂੰ ਅੱਗ ਲਾਈ, ਸਾਰੇ ਪੰਜਾਬ ਵਿੱਚ ਬਾਣ ਦਿਖਾ ਕਿਹਨੂੰ ਅੱਗ ਅੱਗ ਲਾਈ।
ਨਹੀਂ, ਇਹਦੇ ਨਾਲ ਬਿਮਾਰੀਆਂ ਵੀ ਫੈਲਦੀਆਂ ਜਿਹੜੀਆਂ ਅੱਗ ਨਾਲ।
ਬਿਮਾਰੀਆਂ ਫੈਲ ਆਪਾਂ ਜਵਾਕਾਂ ਨੂੰ ਬਿਮਾਰੀਆਂ ਸਭ ਵਾਲੇ, ਪਰ ਲੋਕ ਬਈ ਸਮਝਦੇ ਹੋਏ ਬਾਈ।
ਫਿਰ ਫਿਰ ਕੀ ਫਾਇਦਾ ਬਾਅਦ ਚ ਹਸਪਤਾਲਾਂ ਨੂੰ?
ਅਹ ਬਾਈ ਯਾਰ, ਇਹ ਗਵਰਨਮੈਂਟ ਕੋਈ ਲੈ- ਇਹਦੇ ਕੋਈ ਚੱਕਣ ਦਾ ਕਰੇ, ਹੱਲ ਕਰੇ।
ਨਹੀਂ, ਹਸਪਤਾਲਾਂ ਨੂੰ ਵੀ ਬਾਅਦ ਚ ਪੈਸੇ ਦੇਣੇ ਪੈਣੇ।
ਮੇਰੀ ਗੱਲ ਸੁਣ, ਪਹਿਲਾਂ ਆਪਣੇ ਕੋਲ ਮਸ਼ੀਨ ਸੀਗੀਆਂ ਗੱਠਾਂ ਵਾਲੀਆਂ, ਅੱਜ ਤੇ ਅੱਜ ਤੇ ਸਾਡੇ ਪਿੰਡ 'ਚ ਮਸ਼ੀਨ ਗੱਠਾਂ ਵਾਲੀ ਕੋਈ ਆਈ ਨਹੀਂ ਕੋਈ ਕਰ ਲਾ।
ਫਿਰ ਆਪਾਂ ਮਰੀਜ਼ਾਂ ਨੂੰ ਲੈ ਕੇ ਜਾਵਾਂਗੇ, ਹਸਪਤਾਲਾਂ ਨੂੰ ਵੀ ਤਾਂ ਪੈਸੇ ਦੇਣੇ ਪੈਣਗੇ।
ਹਾਂ, ਮੈਂ ਮਰੀਜ਼ ਤਾਂ ਸਿਆ ਆਪ ਨੂੰ ਕੋਈ ਕੋਈ ਉਹਨੇ ਹੁਣ ਆ ਅਕਸਰ ਹਾਲ ਇਹ ਆ। ਹੁਣ ਮੈਂ ਮੈਂ ਮੈਂ- ਉਹ ਬੇਪ ਵਾਲੇ ਕੋ ਚੱਕ ਲੂੰਗਾ ਮੈਂ ਕੋ ਕੋਲ ਪੰਜ ਸੌ ਰੁਪਏ ਕਿੱਲੇ ਦਾ।
ਕਿੰਨੀ ਜ਼ਮੀਨ ਕਿੰਨੀ ਹੈ ਤੇਰੀ?
ਮੇਰਾ ਹੋ ਗਿਆ ਸਵਾ ਕਿਲੋ, ਉਹ ਅੱਗ ਲਾਈ ਜਾਂਦਾ।
ਅੱਛਾ, ਹੁਣ ਕੀ ਬੀਜੇ?
ਹਜੇ ਕਰਕੇ ਬੀਜਣੇ ਹੈ, ਅੱਗ ਤਾਂ ਹੁਣ ਲਾਈ ਮੈਂ ਤਾਂ ਪੰਜ ਵਜੇ ਸਾਰੇ।
ਆਲਮੋਸਟ ਹਰ ਦਿਨ ਜਿਹੜਾ ਹੈਗਾ ਆਪਾਂ ਡਿਫਰੈਂਟ ਡਿਫਰੈਂਟ ਵੱਖ-ਵੱਖ ਪਿੰਡਾਂ, ਵੱਖ-ਵੱਖ ਏਰੀਆਜ਼ ਦਾ ਜਿਹੜਾ ਹੈਗਾ ਉਹ ਦੌਰਾ ਕਰ ਰਹੇ ਹਾਂ। ਤੇ ਇਹਦੇ ਨਾਲ ਹੀ ਤੁਸੀਂ ਖੁਦ ਵੀ ਵੇਖਿਆ ਕਿ ਕਈ ਕਿਸਾਨ ਬਿਲਕੁਲ ਹਠਧਰਮੀ ਹੈ ਕਿ ਇਹ ਨਹੀਂ ਹੈ ਕਿ ਜੇ ਸਾਡੇ ਕੋਲ ਸਾਧਨ ਨਹੀਂ ਹੈ, ਖੁਦ ਕਹਿੰਦੇ ਕਿ ਜੇ ਆਪਾਂ ਕਿਸੇ ਦੇ ਕੋਲ ਗਏ ਹੀ ਨਹੀਂ ਸਾਧਨ ਮੰਗਣ ਦੇ ਵਾਸਤੇ। ਤੇ ਇਹ ਬੇਸਿਕਲੀ ਇੱਕ ਇਹ ਮੰਨੀਏ, ਇੱਕ ਤਾਂ ਹੁੰਦੀ ਨਾ ਕਿ ਅ, ਮਜਬੂਰੀ ਹੈ, ਇੱਕ ਇਹ ਹੁੰਦਾ ਕਿ ਆਦਤ ਦੀ ਮਜਬੂਰੀ ਹੈ। ਤੇ ਮੈਨੂੰ ਇਹ ਲੱਗਦਾ ਹੈ ਕਿ ਇਹ ਆਦਤ ਦੀ ਮਜਬੂਰੀ ਹੈ ਕਿ ਹੁਣ ਮੈਨੂੰ ਤਾਂ ਆਸਾਨ ਇਹੀ ਲੱਗਦਾ ਕਿ ਮੈਂ ਇਹਨੂੰ ਜਿਹੜਾ ਹੈਗਾ ਅੱਗ ਲਾ ਲਵਾਂ ਤੇ ਉਹਦੇ ਨਾਲ ਹੀ ਮੇਰਾ ਸਰ ਜਾਊਗਾ ਤੇ ਮੈਂ ਕਿਸੇ ਦੇ ਕੋਲ ਕਿਉਂ ਜਾਣਾ। ਤੇ ਇੱਕ ਉਹ ਕਿ ਜੀ ਮੈਂ ਤਾਂ ਅ, ਹੁਣ ਤੁਸੀਂ ਪੁੱਛਿਆ ਵੀ ਲਿਆ ਸੀ ਕਿ ਜੇ ਪਰਚਾ ਹੋਏਗਾ ਤੇ ਕਹਿੰਦਾ ਕਿ ਜੀ ਮੈਂ ਤਾਂ ਜੱਟ ਹੈ ਤਾਂ ਆਪ ਸਾਨੂੰ ਕੋਈ ਫਰਕ ਨਹੀਂ ਪੈਂਦਾ। ਮੈਨੂੰ ਲੱਗਦਾ ਕਿ ਇਹ ਜਿਹੜਾ ਅ, ਕਾਨੂੰਨ ਦਾ ਜਿਹੜਾ ਡਰ ਹੈ ਜਿਹੜਾ ਖਤਮ ਹੋ ਰੱਖਿਆ ਹੈ, ਇਹ ਸਮਾਜ ਦੇ ਵਾਸਤੇ ਬਿਲਕੁਲ ਵੀ ਚੰਗੀ ਗੱਲ ਨਹੀਂ ਹੈਗੀ ਹੈ। ਤੇ ਇਹਦੇ ਵਾਸਤੇ ਆਪਾਂ ਜ਼ਰੂਰ ਆਪਾਂ ਹੁਣ ਇਸ ਵਾਰ ਜਿਹੜੇ ਵੀ ਪਰਚੇ ਕਰ ਰਹੇ ਹਾਂ, ਅ, ਇਹਦੇ ਵਿੱਚ ਬਿਲਕੁਲ ਅ, ਸੁਨਿਸ਼ਚਿਤ ਆਪਾਂ ਕਰਾਂਗੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਵੀ ਹੋਊਗੀ ਤੇ ਇਹਨਾਂ ਦੇ ਕੋਰਟ ਵਿੱਚ ਵੀ ਪੇਸ਼ ਹੋਣਾ ਪਵੇਗਾ, ਭਾਵੇਂ ਉਹ ਅ, ਸਾਨੂੰ ਕੁਝ ਵੀ ਇਹਦੇ ਵਾਸਤੇ ਕਰਨਾ ਪਵੇ। ਆਪਾਂ ਡੈਫੀਨਿਟਲੀ ਇਹਨਾਂ ਨੂੰ ਕੋਰਟ ਦੇ ਵੱਲ ਜਿਹੜਾ ਹੈਗਾ ਉਹ ਲੈ ਕੇ ਜਾਵਾਂਗੇ, ਅ, ਤਾਂ ਜੋ ਇਹ ਜਿਹੜਾ ਅ, ਡਰ ਹੈ ਜਿਹੜਾ ਕਾਨੂੰਨ ਦਾ ਹੋਣਾ ਚਾਹੀਦਾ ਹਰ ਇੱਕ ਵਿਅਕਤੀ ਨੂੰ ਕਿ ਉਹ ਕਾਨੂੰਨ ਨੂੰ ਫੋਲੋ ਕਰੇ, ਉਹ ਹਰ ਇੱਕ ਦੇ ਕੋਲ ਜਿਹੜਾ ਹੈਗਾ ਉਹ ਮੈਸੇਜ ਵੀ ਲੱਗ ਜਾਵੇ। ਤੇ ਨਾਲ ਹੀ ਮੈਂ ਉਹਨਾਂ ਨੂੰ ਵੀ ਕਹਿ ਦਿੱਤਾ ਕਿ ਜਿਹੜਾ এনवायरमेंਟਲ ਕੰਪਨਸੇਸ਼ਨ ਹੈ ਉਹ ਵੀ ਉਹਦੇ ਵਿੱਚ ਇੰਪੋਜ਼ ਕਰਾਂਗੇ, ਜਮਾਬੰਦੀ ਵਿੱਚ ਵੀ ਲਾਲ ਐਂਟਰੀ ਹੋਏਗੀ। ਅ, ਤੇ ਫਿਰ ਵੀ ਅ, ਬਹੁਤ ਸਾਰੇ ਕਿਸਾਨ ਇਹ ਕੁਝ ਕੁਝ ਕਿਸਾਨ ਇਹੋ ਜਿਹੇ ਹੁੰਦੇ ਨੇ ਅ, ਜਿਨ੍ਹਾਂ ਨੂੰ ਕਿ ਇਸ ਤਰੀਕੇ ਦਾ ਥੋੜ੍ਹਾ ਜਿਹਾ ਵਹਿਮ ਹੁੰਦਾ ਹੈ ਕਿ ਜੇ ਆਪਾਂ ਤਾਂ ਕਾਨੂੰਨ ਤੋਂ ਪਰੇ ਨੇ ਤੇ ਆਪਾਂ ਕਾਨੂੰਨ ਤੋਂ ਉੱਠ ਕੇ ਵੀ ਆਪਾਂ ਅ, ਜਿਹੜਾ ਹੈਗਾ ਅੱਗ ਵੀ ਲਾ ਸਕਦੇ ਹਾਂ ਤਾਂ ਬਚ ਵੀ ਸਕਦੇ ਹਾਂ। ਪਰ ਜ਼ਿਆਦਾਤਰ ਜਿਹੜਾ ਹੈਗਾ ਉਹ ਕਾਨੂੰਨ ਨੂੰ ਸਮਝਦੇ ਨੇ, ਉਹ ਸਪੋਰਟ ਵੀ ਕਰ ਰਹੇ ਨੇ, ਸਾਡੇ ਕੋਲ ਆਉਂਦੇ ਵੀ ਹੈ। ਜੇ ਕਿਸੇ ਦਾ ਇਸ਼ੂ ਆਉਂਦਾ ਵੀ ਹੈ ਤੇ ਉਹ ਕਹਿੰਦਾ ਵੀ ਹੈ ਕਿ ਮੈਨੂੰ ਮਸ਼ੀਨ ਪ੍ਰੋਵਾਈਡ ਕਰਾ ਦਿਓ, ਤਾਂ ਸਾਡੇ ਅਫਸਰ ਸਾਹਿਬਾਨ ਜਿਹੜਾ ਹੈ ਕਿ ਉਹਨਾਂ ਨੂੰ ਮਸ਼ੀਨਸ ਵਗੈਰਾ ਪ੍ਰੋਵਾਈਡ ਵੀ ਕਰ ਰਹੇ ਨੇ। ਆਲਮੋਸਟ ਨੱਬੇ ਪਰਸੈਂਟ ਤੋਂ ਵੱਧ ਜਿਹੜਾ ਹੈਗਾ ਤੁਸੀਂ ਵੇਖ ਵੀ ਰਹੇ ਹੋ ਮੈਨੇਜ ਵੀ ਹੋ ਚੁੱਕਿਆ ਹੈ। ਪਿਛਲੇ ਸਾਲ ਦੇ ਮੁਕਾਬਲੇ ਆਕਾ ਜੇ ਗਿਣਤੀ ਵੀ ਦੇਖੀਏ ਤਾਂ ਮੈਨੂੰ ਲੱਗਦਾ ਵੀਹ ਪੱਚੀ ਪਰਸੈਂਟ ਹੀ ਇੰਸੀਡੈਂਟਸ ਹੈਗੇ ਹੈ ਪਿਛਲੇ ਸਾਲ ਦੇ ਮੁਕਾਬਲੇ, ਪਚੱਤਰ ਪਰਸੈਂਟ ਕਮੀ ਵੀ ਹੋਈ ਹੈ ਇੰਸੀਡੈਂਟਸ ਦੇ ਵਿੱਚ। ਆਪਾਂ ਪਿਛਲੇ ਸਾਲ ਦਾ ਏ ਕਿਊ ਆਈ ਤੇ ਇਸ ਸਾਲ ਦਾ ਕਰੀਏ ਤੁਸੀਂ ਵੇ- ਮੈਨੂੰ ਨਹੀਂ ਲੱਗਦਾ ਕਿ ਪਿਛਲੇ ਕਈ ਸਾਲਾਂ ਤੋਂ ਬਾਅਦ ਤੁਸੀਂ ਨਵੰਬਰ ਵਿੱਚ ਇਸ ਤਰੀਕੇ ਦਾ ਸਾਫ਼ ਚੰਗਾ ਸ- ਸੁਥਰਾ ਮਾਹੌਲ ਤੇ ਇਤਨਾ ਸਾਫ਼ ਧੁੱਪ ਖਿਲੀ ਹੋਈ ਜਿਹੜਾ ਹੈਗਾ ਉਹ ਦੇਖ ਰਹੇ ਹੋ। ਤੇ ਅ, ਅ, ਕਾਫੀ ਹੱਦ ਤੱਕ ਸੁਧਾਰ ਹੈ, ਪਰ ਹੋਰ ਸੁਧਾਰ ਦੀ ਲੋੜ ਹੈਗੀ ਹੈ। ਤਾਂ ਅਗਲੇ ਸਾਲ, ਜਿਵੇਂ ਮੈਂ ਪਹਿਲੇ ਵੀ ਕਿਹਾ ਕਿ ਸਾਡੇ ਕੋਲ ਹੁਣ ਦੋ ਤਿੰਨ ਨਵੇਂ ਜਿਹੜੇ ਹੈਗੀ ਹੈ ਯੂਨਿਟਸ ਵੀ ਲੱਗ ਰਹੇ ਨੇ, ਤੇ ਅਗਲੇ ਸਾਲ ਇਹਦੇ ਵਿੱਚ ਹੋਰ ਸੁਧਾਰ ਹੋਵੇ।
ਸਰ
ਜੁਰਮਾਨਾ ਸਰ ਕਿੰਨਾ ਕੀਤਾ ਜਾ ਰਿਹਾ ਹੈਗਾ?
ਜਿਹੜਾ ਹੁਣ ਜੁਰਮਾਨੇ ਦੀ ਰਕਮ ਜਿਹੜੀ ਹੈਗੀ ਹੈ, ਉਹ ਭਾਰਤ ਸਰਕਾਰ ਨੇ ਚੇਂਜ ਕਰਤੀ ਸੀ ਕਿ ਪਹਿਲਾਂ ਜਿਹੜਾ ਹੈਗਾ ਛੋਟਾ ਕਿਸਾਨ, ਮਾਰਜਨਲ ਕਿਸਾਨ ਨੂੰ ਜਿਹੜਾ ਹੈਗਾ ਇੱਕ ਦੋ ਏਕੜ ਤੱਕ ਦਾ ਉਹਦਾ ਢਾਈ ਹਜ਼ਾਰ ਰੁਪਇਆ ਸੀਗਾ, ਹੁਣ ਉਹ ਵੱਧ ਕੇ ਪੰਜ ਹਜ਼ਾਰ ਹੋ ਗਿਆ, ਆਲਮੋਸਟ ਡਬਲ ਹੋ ਗਏ ਹੈ ਜਿੰਨਾ ਵੀ ਸਾਰਾ ਜੁਰਮਾਨਾ ਸੀਗਾ। ਤੇ ਇੱਕ ਦਿਨ ਦਾ ਪਹਿਲੇ ਤੱਕ ਦੀ ਫਿਗਰ ਜਿਹੜੀ ਸੀਗੀ, ਉਹ ਲਗਭਗ ਸਾਢੇ ਦਸ ਲੱਖ ਆਪਾਂ ਇੰਪੋਜ਼ ਕੀਤਾ ਸੀ, ਛੇ ਪੁਆਇੰਟ ਛੇ ਲੱਖ ਜਿਹੜਾ ਹੈਗਾ ਉਹ ਰਿਕਵਰ ਕੀਤਾ ਸੀ। ਮੈਂ ਆਪਣੇ ਸਾਰੇ ਅਫਸਰ ਸਾਹਿਬਾਨ ਨੂੰ ਕਿਹਾ ਹੈਗਾ ਕਿ ਪਰਸੋਂ ਤੱਕ ਜਿੰਨੀ ਵੀ ਬਾਕੀ ਰਿਕਵਰੀ ਹੈਗੀ ਹੈ, ਉਹ ਸਾਰੀ ਪੂਰੀ ਕਰਨਗੇ ਤੇ ਨਾਲ ਹੀ ਜਿੰਨੇ ਵੀ ਐਂਟਰੀਜ਼ ਹਾਲੇ ਪੈਂਡਿੰਗ ਨੇ, ਕੋਈ ਜਮ੍ਹਾਂਬੰਦੀ ਵਿੱਚ ਨਹੀਂ ਹੋਈ ਹੈ, ਉਹ ਵੀ ਜਿਹੜਾ ਹੈਗਾ ਪੂਰਾ ਕਰਨਗੇ।
ਮਾਮਲੇ ਕਿੰਨੇ ਦਰਜ ਕੀਤੇ ਗਏ ਹੁਣ ਤੱਕ?
ਤਿੰਨ ਸੌ ਦੋ।
ਤਿੰਨ ਸੌ ਦੋ ਜਿਹੜੇ ਵੈਰੀਫਾਈਡ ਕੇਸਿਸ ਨੇ ਆਪਣੇ, ਜਿੰਨੇ ਵੀ ਵੈਰੀਫਾਈ ਹੁੰਦੇ ਆ, ਉਹਦਾ ਪਹਿਲਾਂ ਐਨਵਾਇਰਮੈਂਟਲ ਕੰਪਨਸੇਸ਼ਨ ਦਾ ਚਾਲਾਨ ਬਣਦਾ ਹੈ, ਨਾਲ ਹੀ ਲਾਲ ਐਂਟਰੀ ਹੁੰਦੀ ਹੈ, ਉਹਦੀ ਇੱਕ ਰਿਪੋਰਟ ਆਪਾਂ ਪੁਲਿਸ ਨੂੰ ਭੇਜਦੇ ਹਾਂ, ਉਹਦੇ ਆਧਾਰ ਤੇ ਫਿਰ ਐਫ ਆਈ ਆਰ ਵੀ ਦਰਜ ਹੁੰਦੀ।
ਸਰ, ਨੋਟਿਸ ਵੀ ਆ ਰਹੇ ਨੇ, ਤੁਹਾਨੂੰ ਵੀ ਨੋਟਿਸ ਆ ਰਹੇ ਨੇ। ਪਹਿਲਾਂ ਦੇਖੋ ਚਲੋ ਅ, ਦੂਜੇ ਅ, ਆਪਣਾ ਜ਼ਿਲ੍ਹਿਆਂ ਦੇ ਵਿੱਚ ਆਏ ਸੀਗੇ, ਲੇਕਿਨ ਹੁਣ ਫਿਰ ਜਿਹੜੇ ਨੇ ਆਪਾਂ ਨੂੰ ਵੀ ਆਉਣੇ ਸ਼ੁਰੂ ਹੋ ਗਏ ਨੇ।
ਇਹ ਕਿਉਂਕਿ ਇੱਕ ਜਿਹੜਾ ਦਿਨ ਇਹਦੇ ਵਿੱਚ ਸੀਗਾ ਜਿਹਦੇ ਵਿੱਚ ਸਾਡੇ ਕੋਲ ਇੱਕ ਸੌ ਉਨੱਤੀ ਜੇ ਇਨਸੀਡੈਂਟਸ ਆਏ ਸੀਗੇ, ਤੁਹਾਨੂੰ ਯਾਦ ਹੋਏਗਾ ਇੱਕ ਦੋ ਦਿਨ ਪਹਿਲਾਂ ਦੀ ਅਠਾਰਾਂ ਤਾਰੀਖ ਦੀ ਗੱਲ ਹੈਗੀ ਹੈ, ਜਿਸ ਦਿਨ ਥੋੜ੍ਹੇ ਜਿਹੇ ਇਨਸੀਡੈਂਟਸ ਵੱਧ ਗਏ ਸੀਗੇ। ਤੇ ਉਹ ਰੀਜ਼ਨ ਵੀ ਹੈਗਾ ਕਿ ਆਪਾਂ ਪੰਦਰਾਂ ਤਾਰੀਖ ਜਿਹੜਾ ਹੈਗਾ ਪੀ ਏ ਯੂ ਦੀ ਜਿਹੜੀ ਡਾਇਰੈਕਸ਼ਨ ਹੈ ਕਿ ਆਪਾਂ ਸੋਇੰਗ, ਬਿਜਾਈ ਕਰਨੀ ਹੈ, ਤੇ ਇਹ ਵਾਲਾ ਜਿਹੜਾ ਆਪਣਾ ਜ਼ਿਲ੍ਹਾ ਹੈ, ਇਹ ਸਭ ਤੋਂ ਐਂਡ ਤੇ ਜਿਹੜਾ ਹੈਗਾ ਇੱਥੇ ਹਾਰਵੈਸਟਿੰਗ ਹੁੰਦੀ ਹੈ। ਇਹਨਾਂ ਥੋੜ੍ਹਾ ਜਿਹਾ ਉਹ ਜ਼ਰੂਰ ਸਾਡੇ ਲਈ ਇਸ਼ੂ ਹੈ ਕਿ ਸਾਡੇ ਕੋਲ ਸਮਾਂ ਬਹੁਤ ਘੱਟ ਹੁੰਦਾ ਹੈ ਸਟਬਲ ਨੂੰ ਮੈਨੇਜ ਕਰਨ ਦੇ ਵਾਸਤੇ। ਇਸ ਕਰਕੇ ਐਂਡ ਵਿੱਚ ਹੀ ਪਿਛਲੇ ਸਾਲ ਵੀ ਹਰ ਆਪਾਂ ਪੁਰਾਣੀ ਹਿਸਟਰੀ ਵੀ ਵੇਖੀਏ ਤੇ ਬਠਿੰਡਾ, ਮੋਗਾ, ਇਹ ਵਾਲੇ ਜਿਹੜੇ ਜ਼ਿਲ੍ਹੇ ਨੇ, ਫਾਜ਼ਿਲਕਾ, ਇਹ ਸਭ ਤੋਂ ਐਂਡ ਵਿੱਚ ਇੱਥੇ ਜਿਹੜੀ ਹੈਗੀ ਹੈ ਬਰਨਿੰਗ ਹੁੰਦੀ ਹੈ। ਫਿਰ ਵੀ ਆਪਾਂ ਜੇ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਸਾਡੇ ਕੋਲ ਇੱਕ ਦਿਨ ਸੀਗਾ ਜਿਹਦੇ ਵਿੱਚ ਤਿੰਨ ਸੌ ਬਾਵਨ ਵੀ ਇਨਸੀਡੈਂਟਸ ਆਏ ਸੀਗੇ, ਪੰਜ ਛੇ ਦਿਨ ਇਹੋ ਜਿਹੇ ਸੀਗੇ ਜਿੱਥੇ ਦੋ ਸੌ ਤੋਂ ਵੱਧ ਇਨਸੀਡੈਂਟਸ ਆਏ ਸੀਗੇ, ਤੇ ਇਸ ਵਾਰ ਕੇਵਲ ਇੱਕ ਦਿਨ ਹੈਗਾ ਜਿਹਦੇ ਵਿੱਚ ਸਾਨੂੰ ਸੌ ਤੋਂ ਵੱਧ ਇਨਸੀਡੈਂਟਸ ਆਏ, ਇੱਕ ਪੰਜਾਹ, ਇੱਕ ਸੱਤਰ, ਬਾਕੀ ਸਾਰੇ ਜਿਹੜੇ ਹੈਗੇ ਲੈਸ ਦੈਨ ਪੰਜਾਹ। ਤੇ ਆਪਾਂ ਬਹੁਤ ਹੱਦ ਤੱਕ ਕਾਬੂ ਪਾਇਆ ਹੈ ਤੇ ਇਹਦੇ ਵੀ ਆਪਾਂ ਉਹਨਾਂ ਨੂੰ ਜਿਹੜਾ ਹੈਗਾ ਜਵਾਬ ਦੇ ਦੇਵਾਂਗੇ, ਉਹ ਠੀਕ ਹੋ ਜਾਏ।
ਸਰ, ਇੰਝ ਨਹੀਂ ਲੱਗਦਾ ਗਾ ਕਿ ਇੱਕਦਮ ਧੁੰਦਾਂ ਪੈ ਗਈਆਂ ਸੀਗੀਆਂ ਅਤੇ ਉਦੋਂ ਬਾਅਦ ਮੌਸਮ ਖਿੜਿਆ, ਤਾਂ ਇਹਦੇ ਕਾਰਨ ਕਰਕੇ ਕਿਸਾਨ ਜਿਹੜਾ ਜ਼ਿਆਦਾ ਜਿਹੜਾ ਪ੍ਰੈਫਰੈਂਸ ਦੇ ਰਹੇ ਨੇ ਅੱਗ ਲਾਉਣ ਨੂੰ?
ਉਹ ਦੇਖੋ, ਮੈਂ ਪਹਿਲਾਂ ਵੀ ਕਿਹਾ, ਜਿਵੇਂ ਮੌਸਮ ਖੁੱਲ੍ਹ ਗਿਆ, ਹੁਣ ਮੌਸਮ ਖੁੱਲ੍ਹਣ ਕਰਕੇ ਜਿਹੜੀ ਹੈਗੀ ਹੈ ਜਲਦੀ ਸੁੱਕ ਜਾਂਦੀ ਹੈ। ਜਿਵੇਂ ਜਲਦੀ ਸੁੱਕ ਜਾਂਦੀ ਹੈ ਤਾਂ ਇਹਨਾਂ ਨੂੰ ਮੌਕਾ ਹੁੰਦਾ ਹੁਣ ਜਾਂ ਤਾਂ ਆਪਾਂ ਜਿਹੜਾ ਹੈਗਾ ਇਨਸੀਟਿਊ ਕਰਦੇ, ਇਨਸੀਟਿਊ ਮਤਲਬ ਕਿ ਖੇਤ ਵਿੱਚ ਹੀ ਮਿਲਾ ਲੈਂਦੇ। ਉਹ ਬਠਿੰਡਾ ਵਿੱਚ ਕਲਚਰ ਨਹੀਂ ਹੈ ਇਨਸੀਟਿਊ ਦਾ, ਕਿਉਂਕਿ ਇੱਥੇ ਮਿੱਟੀ ਵੀ ਜਿਹੜੀ ਹੈਗੀ ਹੈ ਉਹ ਕਾਫੀ ਰੇਤੀਲੀ ਹੈ, ਇਹਦੇ ਵਿੱਚ ਵੀ ਕਈ ਥਾਵਾਂ 'ਤੇ ਰੇਤੀਲੀ ਹੈਗੀ ਹੈ, ਤਾਂ ਉਹਨਾਂ ਨੂੰ ਲੱਗਦਾ ਕਿ ਇਹ ਸ਼ਾਇਦ ਇੱਥੇ ਗਲੇ ਨਾ, ਆਪਣੇ ਆਪਣੇ ਵਹਿਮ ਗੁਮਾਨ ਹੈਗੇ ਆ। ਅਦਰਵਾਈਜ਼ ਕਈ ਥਾਵਾਂ 'ਤੇ ਤਾਂ ਐਕਚੁਅਲ ਵਿੱਚ ਹੈਪੀ ਸੀਡਰ, ਸੁਪਰ ਸੀਡਰ ਦੇ ਨਾਲ ਕਰ ਵੀ ਰਹੇ ਆ, ਪਰ ਐਕਸੀਟਿਊ ਦਾ ਹੈ, ਐਕਸੀਟਿਊ ਦੇ ਵਾਸਤੇ ਫਿਰ ਇਹਨਾਂ ਨੂੰ ਘੱਟੋ ਘੱਟ ਤਿੰਨ ਚਾਰ ਦਿਨ ਹੋਰ ਲੱਗ ਜਾਂਦੇ ਆ। ਤਾਂ ਹੁਣ ਪੰਦਰਾਂ ਤਾਰੀਖ ਜਿਹੜੀ ਹੈ ਕਿ ਆ ਉਹ ਪੀ ਏ ਯੂ ਦੀ ਗਾਈਡਲਾਈਨਸ ਹੈ। ਹੁਣ ਇਹ ਕਿਸਾਨ ਵੀ ਜਿਹੜਾ ਹੈਗਾ ਪੈਨਿਕ ਮੋਡ ਵਿੱਚ ਹੈ, ਜਿਸ ਕਰਕੇ ਥੋੜ੍ਹਾ ਜਿਹਾ ਇੱਕ ਤਰੀਕੇ ਨਾਲ ਉਹ ਵੀ ਬਰਨਿੰਗ ਵਿੱਚ ਜ਼ਿਆਦਾ।
ਸਰ, ਮੰਡੀਆਂ ਦਾ ਕੀ ਹਾਲ ਹੈ ਜੀ ਹੁਣ ਤੱਕ ਜਿਹੜੀ ਆ ਅਰਾਈਵਲ ਨੇ?
ਹੁਣ ਸਾਡਾ ਜਿਹੜਾ ਅਰਾਈਵਲ ਹੈਗੀ ਹੈ ਲਗਭਗ ਸਾਢੇ ਬਾਰਾਂ ਲੱਖ ਐਮ ਟੀ ਦੇ ਕਰੀਬ, ਸਵਾ ਬਾਰਾਂ ਲੱਖ ਐਮ ਟੀ ਦੇ ਕਰੀਬ ਹੋ ਚੁੱਕੀ ਹੈ। ਉਹਦੇ ਵਿੱਚ ਗਿਆਰਾਂ ਸਵਾ ਗਿਆਰਾਂ ਲੱਖ ਆਪਾਂ ਖਰੀਦ ਚੁੱਕੇ ਹਾਂ, ਲੱਖ ਇੱਕ ਐਮ ਟੀ ਬਚਦਾ ਹੈ ਜਿਹੜੀ ਖਰੀਦ ਬਾਕੀ ਹੈਗੀ। ਉਹ ਵੀ ਪਿਛਲੇ ਦੋ ਤਿੰਨ ਦਿਨਾਂ ਦਾ ਹੀ ਮਾਲ ਜਿਹੜਾ ਆਪਣੇ ਕੋਲ ਆਇਆ ਹੈ ਉਹੀ ਹੈ, ਜਿਹੜਾ ਮੋਇਸਚਰ ਥੋੜ੍ਹਾ ਹਾਈ ਹੈ ਤਾਂ ਉਹਨਾਂ ਨੂੰ ਹੀ ਹਾਲੇ ਉਹ ਸੁਕਾ ਰਹੇ ਨੇ। ਅੱਜ ਧੂਪ ਵੀ ਖਿਲੀ ਹੋਈ ਹੈ, ਮੈਨੂੰ ਲੱਗਦਾ ਉਹ ਵੀ ਇੱਕ ਦੋ ਦਿਨਾਂ ਵਿੱਚ ਕਲੀਅਰ ਹੋ ਜਾਏਗਾ। ਅਤੇ ਲਿਫਟਿੰਗ ਵੀ ਆਪਣੀ ਦਸ ਲੱਖ ਐਮ ਟੀ ਦੇ ਕਰੀਬ ਹੋ ਚੁੱਕੀ ਹੈ, ਕੋਈ ਜ਼ਿਆਦਾ ਇਸ਼ੂ ਹੁਣ ਮੰਡੀਆਂ ਵਿੱਚ ਹੈ ਨਹੀਂ ਸਾਰਾ।
ਹੁਣ ਤੱਕ ਕੇਸਾਂ ਦੀ ਕੀ ਸਥਿਤੀ ਹੈ ਜੀ? ਕਿਉਂਕਿ ਤੁਸੀਂ ਲਗਾਤਾਰ ਫੀਲਡ ਦੇ ਵਿੱਚੋਂ, ਤਾਂ ਕੀ ਲੱਗ ਰਿਹਾ ਹੈ, ਰਿਸਪੌਂਸ ਕਿਸ ਤਰ੍ਹਾਂ ਦਾ ਆ ਰਿਹਾ ਤੁਹਾਡੇ ਤੋਂ, ਜਿਹੜਾ ਪੁਲਿਸ ਤੋਂ ਕਿੰਨਾ ਕੁ ਡਰ ਜਿਹੜੇ ਲੋਕ ਮੰਨ ਰਹੇ ਨੇ?
ਦੇਖੋ ਜੀ, ਹੁਣ ਤੱਕ ਜਿਵੇਂ ਕਿ ਡੀ ਸੀ ਸਾਹਿਬ ਨੇ ਦੱਸਿਆ ਸਾਨੂੰ, ਜਿੰਨੇ ਵੀ ਕਲਸਟਰ ਟੀਮਾਂ ਜਦੋਂ ਸੈਟਲਾਈਟ ਦੀ ਇਮੇਜ ਦੇ ਵੈਰੀਫਿਕੇਸ਼ਨ ਹੁੰਦੀ ਹੈ ਫੀਲਡ ਫੀਲਡ ਲੈਵਲ ਤੇ, ਜਿਹੜੇ ਵੀ ਜਸਟੀਫਾਈਡ ਵਾਕਈ ਜਿੱਥੇ ਇਨਸੀਡੈਂਟਸ ਹੋਏ ਆ, ਉਹ ਤਿੰਨ ਸੌ ਦੋ ਹੁਣ ਤੱਕ ਹੋਏ ਆ। ਉਹਨਾਂ ਦੇ ਅਸੀਂ ਅ, ਨਾਲ ਦੇ ਨਾਲ ਬਰਾਬਰ ਹੀ ਐਫ I Rs lodge ਕਰ ਰਹੇ ਹਾਂ, ਜਿਨ੍ਹਾਂ ਦੀ ਇਨਵਾਇਰਮੈਂਟਲ ਕੰਪਨਸੇਸ਼ਨ ਔਰ ਰੈਡ ਐਂਟਰੀ ਸਿਵਲ ਪ੍ਰਸ਼ਾਸਨ ਵੱਲੋਂ ਹੋ ਰਹੀ ਹੈ। ਔਰ ਇਸੇ ਤਰ੍ਹਾਂ ਹੀ ਅਸੀਂ ਆਪਣੀ ਅ, ਸਾਡੀ ਟੀਮਾਂ ਵੀ ਫੀਲਡ 'ਚ ਜਾ ਰਹੀਆਂ, ਪਰ ਜਿਵੇਂ ਡੀ ਸੀ ਸਾਹਿਬ ਨੇ ਦੱਸਿਆ ਕਿ ਪਹਿਲਾਂ ਪਿਛਲੇ ਦੋ ਸਾਲਾਂ ਦੇ ਅੰਕੜਿਆਂ 'ਚੋਂ I think seventy percent ਤੋਂ ਵੀ ਘੱਟ ਰਿਡਕਸ਼ਨ ਹੈ ਇਸ ਟਾਈਮ ਕੇਸਸ the, but still ਕਿਉਂਕਿ ਦੋ ਤਿੰਨ ਦਿਨਾਂ ਤੋਂ ਸਾਡੇ ਕੇਸਸ ਕਾਫੀ ਵੱਧ ਗਏ, ਮੈਨੂੰ ਔਰ ਡੀ ਸੀ ਨੂੰ ਸੀ ਏ ਕਿਊ ਵੱਲੋਂ ਸ਼ੋਕਾਜ਼ ਨੋਟਿਸ ਵੀ ਆਇਆ ਰਿਗਾਰਡਿੰਗ ਦਿਸ। ਸੋ ਅਸੀਂ ਆਪਣੀ ਕੰਟੀਨਿਊਸ ਪ੍ਰੋਸੈਸ ਕਰ ਰਹੇ ਜੀ। ਤੁਹਾਡੇ ਸਾਹਮਣੇ ਹੀ ਇੱਕ ਦੋ ਕਿਸਾਨ, despite being all the facilities available, ਉਹਨਾਂ ਨੇ ਕਿਹਾ ਕਿ ਨਾ ਤਾਂ ਅਸੀਂ ਕਿਸੇ ਕੋਲ ਗਏ, ਨਾ ਸਾਨੂੰ ਇਹਦੀ ਕੋਈ ਨੌਲੇਜ ਹੈ, ਔਰ ਉਹ ਕਾਫੀ ਐਡਮੈਂਟ ਸੀਗਾ ਕਿ ਜੀ ਅਸੀਂ ਤਾਂ ਇਹੀ ਕਰਾਂਗੇ। ਸੋ ਇਸ ਤਰ੍ਹਾਂ ਦੇ ਜਿਹੜੇ ਲੋਕ ਹੈ, ਜਿਹੜਾ ਬਿਲਕੁਲ ਹੀ ਕੋਆਪਰੇਟ ਨਹੀਂ ਕਰਦੇ, ਤੇ ਸਾਡੇ ਕੋਲ ਤਾਂ ਫਿਰ ਹੋਰ ਕੋਈ ਆਪਸ਼ਨ ਨਹੀਂ ਹੈ। ਬਾਕੀ ਅਸੀਂ ਐਜ਼ ਪਰ ਲਾਅ ਚੱਲ ਰਹੇ ਜੀ। ਬਾਕੀ ਅਪੀਲ ਤਾਂ ਅਸੀਂ ਕਾਫੀ ਦੇਰ ਤੋਂ ਤੁਹਾਡੇ ਮਾਧਿਅਮ ਰਾਹੀਂ ਵੀ, ਔਰ ਹੁਣ ਤਾਂ ਜੋ ਇਸ ਟਾਈਮ ਪੋਲਿਊਸ਼ਨ ਦਾ ਹਾਲ ਹੈ, not just in Bathinda, Delhi ਦਾ ਵੀ ਤੁਸੀਂ ਦੇਖ ਰਹੇ ਹੋ, ਸਾਡੀ ਫਿਊਚਰ ਜਨਰੇਸ਼ਨ ਜਾਂ ਸਾਡੇ ਬਜ਼ੁਰਗਾਂ ਲਈ ਸ਼ਾਮ ਨੂੰ ਨਿਕਲਣਾ ਵੀ ਔਖਾ ਹੁੰਦਾ ਹੈ, ਜਦੋਂ ਅੱਖਾਂ 'ਚ ਵੀ ਇੰਨੀ ਬਰਨਿੰਗ ਹੁੰਦੀ ਹੈ, ਸਾਰਾ ਕੁਝ। ਤਾਂ ਅਪੀਲ ਦੇ ਨਾਲ ਨਾਲ ਇਨਫੋਰਸਮੈਂਟ ਤਾਂ ਕਰ ਹੀ ਰਹੇ, ਬਟ ਇਹੀ ਹੈ ਕਿ ਆਪਣੀ ਫਿ- ਆਪਣਾ ਨਹੀਂ ਤਾਂ ਆਪਣੇ ਫਿਊਚਰ ਦਾ ਹੀ ਸੋਚ ਕੇ ਲੋਕੀ ਹਟ ਜਾਣ।
ਮੈਡਮ, ਇਹ ਡਰ ਨਹੀਂ ਕਾਨੂੰਨ ਦਾ ਜਾਂ ਅਗਿਆਨਤਾ ਹੈ?
ਕਾਨੂੰਨ ਦੇ
ਦੇਖੋ ਜੀ, ਦੋਨੋਂ ਪਾਸੇ ਹੀ ਮੈਂ ਕਹਿ ਸਕਦੀ ਹਾਂ, ਕਿਉਂਕਿ ਹੁਣ ਤਾਂ ਜਦੋਂ ਅਸੀਂ ਤਾਂ ਓਪਨਲੀ ਦੱਸ ਹੀ ਰਹੇ ਅਸੀਂ ਕਿੰਨੇ ਐਫ I Rs lodge ਕਰ ਦਿੱਤੇ, ਔਰ ਇਹ ਭਾਵੇਂ ਇਹ ਦੋ ਸੌ ਤੇਈ ਬੀ ਐਨ ਐਸ ਦੇ ਅੰਡਰ ਹੈ, ਬਟ ਇਹਨਾਂ ਦੀ ਜਿਹੜੀ ਰੈਵਨਿਊ ਰਿਕਾਰਡ 'ਚ ਐਂਟਰੀ ਖਰਾਬ ਹੋ ਰਹੀ ਹੈ, ਉਹ ਵੀ ਤਾਂ ਪੱਕਾ ਹੀ ਕੰਮ ਹੁੰਦਾ ਨਾ। ਇਹ ਅਫੈਂਸ ਭਾਵੇਂ ਬੇਲੇਬਲ ਹੋਏ, ਬਟ ਇੱਕ ਵਾਰੀ ਤਾਂ ਐਫ I R lodge ਹੋ ਗਿਆ। ਹਾਂਜੀ।
ਜੀ,
ਜਿਵੇਂ ਜਿਵੇਂ ਕਿਸਾਨ ਨੇ ਤੁਹਾਡੇ ਸਾਹਮਣੇ ਹੀ ਕਹਿ ਦਿੱਤਾ ਵੀ ਅਸੀਂ ਤਾਂ ਇਸ ਤਰ੍ਹਾਂ ਹੀ ਕਰਾਂਗੇ ਜੱਟ ਤੇ ਪੁੱਤ, ਕਿਵੇਂ ਦੇਖਦੇ ਹੋ, ਕਿਉਂ ਇਸ ਤਰ੍ਹਾਂ ਕੀਤਾ ਜਾਂਦਾ?
ਇਹਦੇ ਬਾਰੇ ਹੁਣ ਮੈਂ ਕੀ ਕਵਾਂ, ਤੁਹਾਡੇ ਸਾਹਮਣੇ ਹੀ ਸਭ ਕੁਝ ਹੋਇਆ। ਇੱਕ ਪਾਸੇ ਉਹ ਮੰਨ ਵੀ ਰਿਹਾ ਸੀ ਕਿ ਮੈਨੂੰ ਕਲੀਅਰਲੀ ਨਹੀਂ ਪਤਾ ਕਿਸ ਕਿਸ ਤਰ੍ਹਾਂ ਦੀ ਫੈਸਿਲਿਟੀਜ਼ ਪ੍ਰਸ਼ਾਸਨ ਦੇ ਰਿਹਾ।
ਅਗਿਆਨਤਾ।
ਹਾਂ, ਸੋ ਉਹ ਵਾਲੇ ਬੰਦੇ ਨੂੰ ਤਾਂ ਮੈਂ ਥੋੜੀ ਇਗਨੋਰੈਂਸ ਜ਼ਿਆਦਾ ਕਵਾਂਗੀ, ਕਿਉਂਕਿ ਉਹ ਮਿਕਸਡ ਉਹਦੇ ਸੀਗਾ, ਉਹ ਓਵਰ ਕੌਨਫੀਡੈਂਟ ਵੀ ਨਹੀਂ ਸੀਗਾ, ਇਗਨੋਰੈਂਟ ਵੀ ਸੀਗਾ।
ਹੂੰ
ਬਟ ਦੇਖੋ ਤਾਂ ਯੰਗ ਲੜਕਾ ਬਿਲਕੁਲ ਪੂਰੀ ਉਹਦੇ ਅੱਗ 'ਚ ਵਿੱਚ ਖੜਾ ਸੀਗਾ, ਸੋ ਅਫੈਕਟ ਤਾਂ ਇਹਨਾਂ ਨੂੰ ਵੀ ਹੋਣਾ ਹੈ, ਇਹ ਅਲਪ ਸਮਝ ਨਹੀਂ ਰਹੇ ਇਸ ਗੱਲ ਨੂੰ।
ਹੂੰ ਪਰ ਉਹਨੇ ਫੀਲ ਕੀਤਾ ਜੀ, ਉਸਨੇ ਵੀ ਫੀਲ ਕੀਤਾ ਬੱਚੇ ਨੇ।
ਫੀਲ ਕੀਤਾ ਬਾਅਦ 'ਚ ਤਾਂ ਕੀਤਾ, ਬਟ ਹੁਣ ਤਾਂ ਪਰਚਾ ਤੇ ਹੋਣਾ ਹੀ ਉਹਨਾਂ ਤੇ, ਹੁਣ ਤਾਂ ਫੀਲ ਕਰਨ ਦਾ ਕੋਈ ਫਾਇਦਾ ਨਹੀਂ।